ਟੈਂ ਟੈਂ ਟੈਂ, ਜਾਮਣਾ ਹੀ ਜਾਮਣਾ। ਜੀ ਹਾਂ, ਗੱਗੂ ਕੇ ਆਪ ਦੇ ਵਿਹੜੇ ਦੇ ਵਿੱਚ। ਤੇ ਨੌਜਵਾਨਾਂ ਨੇ ਲੱਦ ਲਈ ਆ ਗੱਡੀ ਫੇਰ ਅੱਜ ਯੂਰੀਆ ਦੀ। ਤੇ ਅੱਜ ਭਾਈ ਸਾਹਿਬ ਗੱਗੂ ਖੁਦ ਆਪ ਨਾਲ ਜਾਣਗੇ। ਗੱਗੂ, 7.75 ਗੱਟੇ ਚਾਹੀਦੇ ਆ ਵੀਰੇ ਇਹਦੇ ਚ। ਅੱਠ ਰਹਿ ਗਏ, ਇੱਕ ਹੋਰ ਲਾ ਦੇ। ਓਏ 2.75 ਗੱਟੇ ਮੈਨੂੰ ਚਾਹੀਦੇ, ਤਿੰਨ ਹੈਪੀ ਦੇ, ਦੋ ਤੁਹਾਡੇ। ਉਹ ਕਿਹੜਾ ਆ? ਮੈਂ ਕੱਲ ਬਚਿਆ ਉਹ, ਮੈਂ ਬਸ 2.75 ਕਿੱਲਿਆਂ 'ਚ ਹੀ ਪਾਉਣੀ ਆ।
ਬਾਕੀ ਲਾ ਦੇ ਗੱਟੇ, ਕੀ ਰਹਿ ਗਏ ਫਿਰ?
ਬਸ ਐਂ ਲੈ ਚੱਲ, ਉਹ ਐਂ ਲੈ ਚੱਲ।
ਉਹ ਚਕਾ ਦੇ, ਉਹ ਬੱਲੇ, ਛੱਡ ਦੇ।
ਚੈੱਕ, ਇੱਕ, ਦੋ, ਤਿੰਨ, ਹਾਂ, ਤੇ ਚਾਰ, ਸੱਤ ਤੇ 7.75। ਤਕੜਾ ਚਾਚਾ।
ਗਿਣਤੀ ਨਹੀਂ ਆਉਂਦੀ, ਪਰ ਦੋ ਪਹਿਲਾਂ ਤੜਕੇ ਬੈਠਾ ਰਿਹਾ।
ਗੱਡੀ 'ਚ। ਚੱਲ ਕੋਈ ਨਾ, ਹੋ ਜਾਂਦਾ ਮਾੜਾ ਮੋਟਾ ਉੱਤਾ ਥੱਲਾ। ਤੇ ਇਹਨੂੰ ਮੈਂ ਦੱਸ ਕੇ ਭੇਜਿਆ ਸੀ ਇਹਨੂੰ ਵੀ ਸੱਤ ਸਾਬਤੇ ਗੱਟੇ ਰੱਖਣੇ ਹੈਗੇ। ਤੇ ਖੈਰ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਕਿੱਧਰ?
ਆਹੀ ਜਾਣਾ ਮੈਂ।
ਤੂੰ ਇਹਦੇ ਤੇ ਸਪੈਸ਼ਲ ਜਾਣਾ ਕਿ? ਉਹ ਚੱਲ ਇਹ ਆ ਜੂਗਾ, ਵੱਟ ਪਾਉਣੀ ਆ ਇੱਧਰਲੇ ਖੇਤ। ਬਾਜਾ, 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 ਖੜਾ ਦੇ ਯਾਰ। ਆ ਕੜਾ ਕੜਾਈ ਹੋ ਗਈ ਕੰਮ। ਤੇ ਅੱਜ 6 ਸਾਉਣ, 20 ਜੁਲਾਈ, 21 ਜੁਲਾਈ, ਵਰ੍ਹਾ 2024, ਦਿਨ ਐਤਵਾਰ ਦਾ। ਤੇ ਚੱਲਦੇ ਆਂ ਖੇਤ ਨੂੰ ਤੇ ਦਿਖਾਉਂਦੇ ਆਂ ਅੱਜ ਦੇ ਦਿਨ ਦਾ ਮਾਹੌਲ ਚਾਲ। ਪੱਪੂ ਵੀ ਉੱਥੇ ਖੇਤ ਆ, ਉਹਦੀ ਰੋਟੀ ਬੰਨ੍ਹਣ ਵਾਲੀ ਆ ਤੇ ਉਹ ਕਹਿੰਦਾ ਮੈਂ ਖੇਤ ਉੱਥੇ ਆ ਜਾਊਂਗਾ। ਤੇ ਗੱਲਬਾਤ ਪੂਰੀ ਐ, ਗਰਮੀ ਵਾਲਾ ਸੋਹਣਾ ਮਾਹੌਲ ਆ ਤੇ ਲੋਟ ਆ। ਮਨਪ੍ਰੀਤ ਤਾਂ ਬਸ ਉਹ ਮਸ਼ੀਨ ਤੇ ਸਮਿਆ ਹੋਇਆਗਾ ਆਪਣੀ ਮੱਕੀ ਦਾ ਟੋਕਾ ਕਰਨ ਵਾਲੀ, ਅਚਾਰ ਪਾਉਣ ਵਾਲੀ। ਤੇ ਮੈਂ ਤੇ ਗੱਗੂ ਰਹੇ ਨੇ। ਗੱਗੂ ਵੀ ਕਈ ਵਾਰੀ ਇੱਧਰਲੇ ਦੂਜੇ ਖੇਤ ਵਗ ਜਾਂਦਾ ਤੇ ਉਹ ਸਾਹਮਣੇ ਨਹੀਂ ਚ ਤਾਂ ਬੋਰ ਕਈ ਵਾਰੀ ਇੱਥੇ ਛੱਡ ਕੇ ਚੱਲ ਘਰੀਂ ਆਏ ਨੇ, ਉੱਥੇ ਤਾਂ ਹੀ ਸਰ ਜਾਂਦਾ। ਪਾਪਾ ਬਦਲ ਆਉਂਦੇ ਆ ਉੱਥੇ ਨੱਕੇ, ਉਹ ਬਸ ਐਂ ਸਮਝ ਲਓ ਪਾਪੇ ਨੇ ਆਪਦੀ ਜ਼ਿੰਮੇਵਾਰੀ ਤੇ ਉਹ ਸਾਹਮਣੇ ਨਹੀਂ ਵਾਲਾ ਕੰਮ ਸਾਂਭ ਰੱਖਿਆ। ਪਾਪਾ ਕਹਿੰਦੇ ਮੈਂ ਆਪੇ ਨੱਕਾ ਬਦਲ ਆਇਆ ਕਰੂੰ ਇੱਥੇ, ਨਾ ਤੁਸੀਂ ਟੈਨਸ਼ਨ ਲਓ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ, subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾ ਜਰੂਰ ਕਰ ਲਿਓ। ਅੱਜ ਲੇਟ ਹੋ ਗਏ, ਲੇਟ ਖੇਤ ਜਾਣ ਨੂੰ, ਨਹੀਂ ਤਾਂ ਹੁਣ ਨੂੰ ਯੂਰੀਆ ਲਵੇ ਲਾ ਆਂਦੇ ਸੱਤ ਅੱਠ ਗੱਟੇ। ਲੇਟ ਆਏ ਹੋ ਗਏ, ਕੱਲ ਯੂਰੀਆ ਹੈ ਨਹੀਂ ਸੀਗੀ ਮੇਰੇ ਕੋਲੇ। ਗੱਗੂ ਤਾਂ ਪਹਿਲਾਂ ਹੀ ਚੱਕ ਲਿਆਈ ਸਾਰੀ, ਤੇ ਉਹ ਮੈਂ ਪਹਿਲਾਂ ਯੂਰੀਆ ਚੱਕ ਕੇ ਲਿਆਏ ਸੀਗੇ 10 ਕੁ ਗੱਟੇ। ਤੇ ਹੁਣ ਦੇਖਿਓ ਤੁਸੀਂ ਡਰਾਈਵਰੀ, ਅਸੀਂ ਰੇਸਾਂ ਰੱਪੇ ਵੱਧ ਕਰਦੇ ਆਂ ਬਸ ਕੱਲੇ। ਦੇਖ ਲਿਆ, ਦੇਖ ਲਿਆ।
ਤੇ ਆਹ ਗੱਡੀ ਨੂੰ ਗਰੀਸ ਬਾਈ ਨਹੀਂ ਦਿੱਤੀ ਗਈ ਹੈ ਸਾਡੇ ਕੋਲੇ ਬਿਲਕੁਲ ਵੀ ਸਮਾਂ ਨਹੀਂ, ਜਿਵੇਂ ਕਹਿੰਦੇ ਹੁੰਦੇ ਆ ਕਿ ਸਾਹ ਲੈਣ ਦਾ ਟਾਈਮ ਨਹੀਂ, ਉਹੋ ਜੀ ਗੱਲਬਾਤ ਹੋਈ ਪਈ ਆ ਬਾਈ। ਤੇ ਤਾਂ ਕਰਕੇ ਇੱਧਰਲਾ ਇਹ ਚੱਕਾ ਚੀਕਦਾ ਗਾ ਤੇ ਇਹ ਸਾਰਾ ਬੈਰਿੰਗ ਧੋ ਕੇ ਦੁਬਾਰੇ ਗਰੀਸ ਕਰਾਂਗੇ। ਤੇ ਗੱਲ ਸਮੇਂ ਦੀ ਕਮੀ ਦੀ ਆ ਬਾਈ, ਹਲੇ ਬਾਹਲੀ ਭਾਜੜ ਪੈ ਰਹੀ ਆ। ਤਿੰਨ ਘਰਾਂ ਦਾ ਕੰਮ ਆ ਤੇ ਬੰਦੇ ਦੋ ਰਹਿ ਗਏ ਇਹਦੇ ਜੋ। ਗੱਗੂ ਕਦੇ ਇੱਧਰਲੇ ਖੇਤ ਵਗ ਜਾਂਦਾ, ਕਦੇ ਉਧਰਲੇ। ਤੇ 3 ਦਿਨ ਹੋ ਗਏ ਸੀਗੇ, ਤੜਕੇ ਸੁਨੇਹਾ ਜਾ ਕੇ ਬੋਰ ਚਲਾਉਂਦੇ ਸੀਗੇ ਤੇ ਤਾਂ ਕਰਕੇ ਬਈ ਹਜੇ ਸਮਾਂ ਬਿਲਕੁਲ ਵੀ ਨਹੀਂ ਲੱਗਿਆ। ਤੇ ਜਦੋਂ ਥੋੜੀ ਜਿਹੀ ਵੇਲਵਾਈ ਹੋਈ, ਲਾਜ਼ਮੀ ਗਰੀਸ ਕਰਾਂਗੇ ਇਹਨੂੰ। ਤੇ ਜਾਂ ਤਾਂ ਉਦੋਂ ਨੂੰ ਬੈਰਿੰਗ ਚੱਲ ਵਸੂਆ, ਹਾਂ, ਜਾਂ ਫਿਰ ਦੇਖੀ ਜਾਊਗੀ ਚੱਲ। ਤੇ ਸਾਹਮਣੇ ਨੇਈਆਂ ਦਾ ਸੋਹਣਾ ਮਾਹੌਲ ਆ ਤੇ ਇਧਰੋਂ ਸਾਡਾ ਕੱਬਾ ਡਰਾਈਵਰ ਗੱਗੂ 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 ਗਰਮ ਧੜੇ ਜਾ, ਟਾਇਰ ਹੀ ਜਾਮ ਕਰਤਾ ਸੀ ਇੱਧਰਲਾ ਉਹਦਾ ਮੋੜਨ ਵੇਲੇ। ਐਂ ਕਰਦਾ ਡਰਾਈਵਰੀ ਚੋਬਰ। ਗ੍ਰਾਮ ਪੰਚਾਇਤ ਸੂਰਤੀਆ ਆਪ ਜੀ ਨੂੰ ਜੀ ਆਇਆਂ ਆਖਦੀ ਆ ਸਾਡੇ ਬਲੌਗ ਦੇ ਵਿੱਚ। ਆ ਨਹਿਰ ਦੀ ਸਫਾਈ ਹੋਈ ਆ, ਹਾਂ, ਕੱਖ ਕਾਂਡੇ, ਦਰਖਤ ਦੱਪੇ, ਸਰਕੜਾ ਹੁਕੜਾ ਜਿੰਨਾ ਕੁਛ ਉੱਗ ਰਿਹਾ ਸੀ ਸਾਰਾ ਕੁਛ ਆ ਵਿੱਚ। ਇਧਰ ਡਰਾਈਵਰੀ ਚੇਂਜ ਕਰਤੀ। ਹਾਂ, ਦਾਸ ਖੁਦ ਆਪ ਬੈਠ ਗਏ ਆ ਤੇ ਖਾਲਾਂ ਖੱਬਿਆਂ ਚ ਮੈਂ ਰੇੜੀ ਨਾ ਤੋੜਦੀ ਤੇ ਭਰਾਵਾ ਹੌਲੀ ਵਗ ਚੱਲਾਂਗੇ, ਮੈਂ ਕਿਹਾ ਕੋਈ ਕਾਹਲ ਨਹੀਂ, 10 ਮਿੰਟ ਲੇਟ ਹੋ ਜੂ ਕੰਮ। ਲੰਘ ਜਾ ਭਰਾਵਾ, ਕੀ ਕੁਛ ਹੈਗਾ। ਜਿੱਧਰ ਵੀ ਨਿਗਾਹ ਮਾਰੋ ਸਾਰੇ ਪਾਸੇ ਪਾਈਪ ਲਾਈਨ ਵਾਲੀਆਂ ਪਾਈਪਾਂ ਹੀ ਪਾਈਪਾਂ। ਉਹ ਸਾਹਮਣੇ ਵੀ ਉਧਰ ਦੀ ਆਉਣੇ ਹੁੰਦੇ ਆਪਾਂ ਅੱਜ, ਹੁਣ ਇੱਧਰਲੇ ਦੂਜੇ ਪਾਸੇ ਆਉਣਾ ਪੈਂਦਾ, ਉਧਰੋਂ ਪਾਈਪ ਲਾਈਨ ਪੈਣ ਕਰਕੇ ਪੱਟਿਆ ਪਿਆ ਰਾਹ, ਤੇ ਤਾਂ ਕਰਕੇ ਗੇੜੇ ਮੋੜੇ ਬਾਹਲੇ ਖਾਣੇ ਪੈਂਦੇ ਆ। ਤੇ ਉਹ ਉੱਥੋਂ ਗਿੱਲਾ ਸਿੱਲਾ ਚੌਲਾਂ ਵਿੱਚ ਦੀ ਅੱਗੋਂ ਦੀ ਲੰਘਾਉਣਾ ਪੈਂਦਾ ਗਾ। ਤੇ ਤਾਂ ਕਰਕੇ ਮੈਂ ਕਿਹਾ ਡਰਾਈਵਰੀ ਦਾਸ ਖੁਦ ਆਪ ਕਰਨਗੇ ਤੇ ਵਿੰਗੇ ਟੇਢੇ ਰਾਹਾਂ ਵਿੱਚ ਦੀ ਪਹੁੰਚੀ ਜਾਂਦੇ ਆ। 15 ਮਿੰਟ ਵੱਧ ਲੱਗ ਜਾਂਦੇ ਇੱਧਰ ਦੀ ਗੇੜਾ ਖਾਣ ਤੇ।
ਉਹਦਾ ਤਾਂ ਨਹੀਂ ਕਰ ਜੱਜਮੈਂਟ।
ਟਰੱਕ ਤੇ ਬੈਠਾ ਸੀ ਉਹਨੇ ਇੰਨੀ ਵੇਚ ਪਈ ਆ।
ਕੱਲ ਉੱਥੇ ਟਰਾਲੀ ਖੁੱਬੀ ਸੀਗੀ, ਟਰੱਕ ਤੇ ਬੈਠਾ, ਫਿਰ ਪਿੱਛੇ ਮੁੜ ਕੇ ਦੇਖੇ ਨਾ ਬੰਦਾ।
ਅੱਛਾ ਜੀ।
ਇਹ ਇਹਦੀ ਧੱਕ ਸੋਦੇ ਵਾਲੀ ਡਰਾਈਵਰੀ ਆ ਬਈ, ਇਹਨੇ ਬਸ ਗੇਅਰ ਮਾਰਿਆ ਐ ਤੇ ਕਰੀ ਰੇਸ, ਛੱਡਿਆ ਕਲੱਚ, ਬਸ ਰੇਸਾਂ ਰੱਪੇ ਵੱਧ ਕਰਦੇ ਆ ਅਸੀਂ। ਆਸਾ ਬਾਸਾ ਥੋੜਾ ਜਿਹਾ ਘੱਟ ਵੇਖਦੇ ਆ। ਆਹ ਸਾਹਮਣੇ ਖੜੀ ਜੇਸੀਬੀ ਤੇ ਪਾਈਪਲਾਈਨ ਪਈ ਜਾਂਦੀ ਆ ਖਾਲ ਵਾਲੇ ਥਾਂ ਤੇ, ਧਰ ਰੱਖਿਆ ਧਾਵੇ ਦਰਖਤ ਪੱਟਣ ਦੇ, ਤੇ ਜਿਹੜਾ ਵਿਚਾਲੇ ਦਰਖਤ ਆ ਜਾਂਦਾ ਖਾਲ ਤੇ ਬਈ ਇਹਨਾਂ ਨੂੰ ਪੱਟਣਾ ਹੀ ਪੈਂਦਾ, ਭਾਵੇਂ 2 ਫੁੱਟ ਇੱਧਰ ਆ ਭਾਵੇਂ ਉੱਧਰ ਹੈਗਾ। ਤੇ ਜੇਸੀਬੀ ਨੇ ਆਪਦਾ ਰਾਹ ਬਣਾ ਕੇ ਇੱਕ ਵਾਰੀ ਜੋ ਡੂੰਘੀ ਖਾਲੀ ਕਰਨੀ ਹੁੰਦੀ ਆ 5-6 ਫੁੱਟ। ਤੇ ਆਪਣੇ ਵਾਲੇ ਉਹ ਉੱਥੇ ਮੱਥੇ। ਖਾਲਸਾ ਜੀ, ਸਤਿ ਸ੍ਰੀ ਅਕਾਲ ਜੀ। ਠੀਕ ਹੈ ਮਿੱਤਰਾ। ਆਪਣੇ ਖੇਤ ਦੇ ਮੱਥੇ ਦੇ ਪੂਰੇ 18 ਦਰਖਤ ਪੱਟੇ ਗਏ, 18। ਆਪਣੇ ਖੇਤ ਦੇ ਮੱਥੇ ਮੱਥੇ ਸੀਗੇ 18 ਦਰਖਤ ਬਈ, ਜੇਸੀਬੀ ਨੇ ਪੱਟ ਤੇ ਉਹ ਪੱਟਣੇ ਪਏ, ਇਹਨਾਂ ਦੀ ਮਜਬੂਰੀ ਸੀ। ਤੇ ਅਸੀਂ ਕਿਹਾ ਸੀ ਇੱਕ ਅੱਧਾ ਛੱਡ ਦਿਓ, ਤੇ ਉਹ ਨਹੀਂ ਰਿਹਾ ਬਈ ਦਰਖਤ ਇੱਕ ਵੀ। ਤੇ ਤਾਂ ਕਰਕੇ ਉੱਥੋਂ ਖੇਤ ਆਪਣਾ ਜਮੀ ਵਾਂਝਾ ਹੋ ਗਿਆ ਦਰਖਤਾਂ ਤੋਂ, ਤੇ ਖਾਲ ਦੇ ਉੱਤੇ 18 ਦਰਖਤ ਸੀਗੇ ਪੂਰੇ। ਤੇ ਹੁਣ ਹੋਰ ਨਵੇਂ ਕੋਈ ਲਾਵਾਂਗੇ, ਮਾੜਾ ਮੀਂਹ ਕਣੀ ਦੀ ਰੁੱਤ ਹੋਣ ਦੇ, ਤਾਂ ਫੇਰ ਕੋਈ ਮਾਹੌਲ ਬਣੂਗਾ ਦਰਖਤਾਂ ਵਾਲਾ। ਤੇ ਹਜੇ ਤਾਂ ਬੰਦੇ ਸੁੱਕਣ ਨੂੰ ਤਿਆਰ ਹੋਏ ਪਏ ਨੇਗੇ। ਲਾ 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 ਲਾ। ਉਹ ਹਾਂ ਵੀ ਟਪਾ ਦਈਏ,
ਵਾਂਗਾ ਚਾਲੂ ਕਰਨਾ ਹੁਣ ਬਹੁਤ ਬਾਤ ਪਈ ਹੋਈ।
ਉਹ ਅੱਜ ਕਰ ਦੋਗੇ ਚਾਲੂ? ਠੀਕ ਹੈ ਮਿੱਤਰਾ। ਆਪਣੀ ਪਹੀ ਇੱਧਰ ਦੀ ਆਉਂਦੀ ਆ ਬਈ, ਉੱਧਰ ਦੀ ਆਉਂਦੇ ਹੁੰਦੇ ਸੀਗੇ, ਤੇ ਹੁਣ ਆਪਾਂ ਉੱਥੋਂ ਆਏ ਫਿਰ ਉੱਧਰ ਗਏ, ਉੱਧਰੋਂ ਪੁੱਠੇ ਮੁੜ ਕੇ ਆਏ ਨੂੰ ਖੇਤ ਨੂੰ ਆਏ, ਇੰਨਾ ਗੇੜਾ ਫਿਰ ਵੱਧ ਜਾਂਦਾ। ਦੋ ਲਾ ਦੇ ਦੋ।
ਪੱਪੂ ਕਿੱਥੇ ਆ? ਮਾਰ ਦੇ ਆਵਾਜ਼, ਉਰੇ ਪਰੇ ਨਾ ਫਿਰਦਾ ਹੋਵੇ।
ਚਾਚਾ।
ਆ ਇੱਥੇ ਉੱਥੇ ਪਿਆ, ਗਾਹਾਂ ਹੀ ਵਗ ਜਾ। ਆ ਗਏ, ਆ ਗਏ। ਰੋਟੀ ਵੀ ਛਕੇਗਾ। ਤੇ ਆ ਪਰਨਾ ਮੈਨੂੰ ਬਈ 3 ਦਿਨ ਹੋ ਗਏ, ਇਹੀ ਮੈਂ ਲਈ ਫਿਰਦਾਗਾ, ਕੈਂਪਰ ਬੰਨ੍ਹ ਦਿੰਦੇ ਹੁੰਦੇ ਟਰੈਕਟਰ ਤੇ। ਤੇ ਖੇਤ ਆ ਕੇ ਇਹਨੂੰ ਤੜਕੇ ਧੋ ਕੇ ਨਿਚੋੜ ਕੇ ਸੁੱਕਣਾ ਪਾ ਦਿੰਨਾ। ਤੇ ਉਹਨੇ ਆ ਛੋਟਾ ਜਿਹਾ ਰੁਮਾਲ ਟਾਈਪ ਗੱਲਬਾਤ ਜੀ, ਇਹਨੂੰ ਲੈ ਆਉਂਦੇ ਨੇ ਹੱਥ ਮੂੰਹ ਅੱਖਾਂ ਪੂੰਝਣ ਨੂੰ, ਕਈ ਵਾਰੀ ਮਾੜਾ ਮੋਟਾ ਕੰਮ ਦੇ ਜਾਂਦਾ ਗਾ, ਰੇਹ ਰੂਹ ਪਾਉਣੇ ਜਦੋਂ ਲਿਬੜੇ ਤਿਬੜੇ ਹੱਥ ਹੁੰਦੇ ਹੈਗੇ।
ਆਹ ਹੁਣ ਲੇਲਾ ਆ, ਮੈਂ ਚੁੱਕਣਾ ਆ, ਬਸ ਉਹਨੇ ਇੱਕ ਵਾਰੀ ਕਰਨਾ ਬੈ, ਉਹ ਬੈ ਵੀ ਪੂਰੀ ਨਹੀਂ ਮੈਂ ਹੋਣ ਦੇਣੀ, ਵਿੱਚੇ ਹੀ ਕੱਟ ਕਰ ਦੇਣਾ।
ਪੂਰਾ ਲਾਹਾ ਲਿਆ ਜਾਂਦਾ ਪੱਪੂ ਫੋਨ ਦਾ ਇਹ। ਪੂਰਾ ਲਾਹਾ ਲਿਆ ਜਾਂਦਾ ਵਾ। ਤੇ ਭਾਈ ਪੱਪੂ ਦਾਸ ਆਪਣੇ ਗਵਾਂਢੀ, ਜਿਵੇਂ ਕਿ ਰੋਜ਼ ਹੀ ਦੱਸਦੇ ਆ ਪਹਿਲਾਂ ਵੀ, ਇਹ ਗੱਗੂ ਗਿੱਲ ਦੇ ਬਹੁਤ ਵੱਡੇ ਫੈਨ ਨੇ। ਪੁਰਾਣੀ ਫਿਲਮ ਬੱਬੂ ਆਪ ਤੁਸੀਂ ਮੈਨੂੰ ਲੱਗਦਾ ਬਾਈ ਗੱਗੂ ਗਿੱਲ ਦੀ ਕੋਈ ਨਹੀਂ ਛੱਡੀ ਹੋਣੀ, ਹਨਾ ਪੱਪੂ? ਪਹਿਲਾਂ VCRਾਂ ਦਾ ਜ਼ਮਾਨਾ ਹੁੰਦਾ ਸੀ ਉਦੋਂ, ਬਹੁਤ ਉਹ ਬਾਹਰਲੇ ਪਾਸੇ ਘਰ ਤੋਂ ਅਗਲਾ ਪਹਿਲਾਂ ਵਿਆਹ ਦੀ ਰੀਲ ਦੇਖਦਾ, VCR ਲਿਆ ਕੇ ਆਪਦੀ। ਵਿਆਹ ਦੀ ਰੀਲ ਦੇਖਣ ਤੋਂ ਬਾਅਦ ਬਾਹਰਲੇ ਪਾਸੇ ਕਰਕੇ ਗੇਟ ਦੇ ਮੂੰਹ VCR ਦਾ ਰੂੜੀ ਬੰਨੀ ਨੂੰ ਲਾ ਦਿੰਦੇ, ਉਹ ਲੇਟੀ ਜਾਂਦੇ ਰੂੜੀਆਂ ਤੇ। ਭਾਈ ਉਹ VCR ਵਾਲਾ ਜ਼ਮਾਨਾ ਕਿਹਨੇ ਕਿਹਨੇ ਦੇਖਿਆ ਹੋਇਆ, ਦੱਸਿਓ ਜ਼ਰੂਰ। ਅਸੀਂ ਤਾਂ ਭਾਈ ਬਹੁਤ ਦੇਖਣ ਜਾਂਦੇ ਹੁੰਦੇ ਸੀਗੇ, ਬਥੇਰੇ ਦੇਖਿਆ ਉਹ 1-1 2-2 ਵਜੇ ਤੱਕ। ਕਈ ਵਾਰੀ ਲਾਈਟ ਉੱਡ ਜਾਂਦੀ ਹੈ, ਘੰਟਾ ਘੰਟਾ ਰਾਤ ਨੂੰ ਬੈਠੇ ਰਹਿੰਦੇ, ਹੁਣ ਆਊਗੀ, ਹੁਣ ਆਊਗੀ। ਫਿਰ ਅੱਧ ਪਚੱਧ ਭਾਈ ਗੱਗੂ ਵਰਗੇ ਦੀ ਨੀਂਦ ਚੜ੍ਹਦੀ ਜਿਹੜੀ ਬਾਹਲੀ, ਉਹ ਉੱਠ ਕੇ ਵਗ ਜਾਂਦੇ ਸੀਗੇ। ਇਹੋ ਜਿਹੀ ਗੱਲਬਾਤ ਹੁੰਦੀ ਸੀ। ਗੱਗੂ, ਤੂੰ ਤਾਂ ਨਹੀਂ ਗਿਆ ਕਦੇ VCR ਦੇਖਣ ਆਇਆ ਨਾ? ਇਹ ਨਹੀਂ ਗਿਆ ਨੌਜਵਾਨ। ਅਸੀਂ ਭਾਈ ਬਹੁਤ ਵੇਖਿਆ ਤੇ ਬਾਕੀ ਤੁਸੀਂ ਜ਼ਰੂਰ ਦੱਸਿਓ। ਹਾਂ, 4 ਵਜੇ ਆਊਗੀ ਲਾਈਟ ਅੱਜ ਡਬਲ। ਹਾਂ, ਨਹੀਂ ਆ ਇਹਦੀ ਛੱਡਣਾ ਬਸ, ਬੰਬ ਬੁਲਾ ਦਿਆਂਗੇ ਹੈਪੀ ਦੇ ਤੇ ਗੱਗੂ ਤੇ ਅੱਜ। ਹਾਂ ਗੱਗੂ, ਆ ਗੱਟਾ ਖੋਲ੍ਹ ਲਾ ਪਹਿਲਾਂ, ਇੱਧਰੋਂ ਸਿੱਟਣ ਲੱਗਾਂਗੇ, ਇਹਦੇ 'ਚ ਪਾਣੀ ਆ, ਫਿਰ ਗਰਮਾਇਸ਼ ਹੋ ਜਾਂਦੀ ਆ ਵੱਧ ਧੁੱਪ ਤੇ ਸੁੱਕੇ ਹੀ ਤਾਂ ਮਾਰਾਂਗੇ ਫਟਾਫਟ ਚਲਾ ਕੇ। ਤੇ ਕੰਮ ਬਾਈ ਥੋੜ੍ਹਾ ਜਿਹਾ ਬਿਜੀ ਜ਼ਿਆਦਾ ਚੱਲੀ ਜਾਂਦਾ ਗਾ ਕਈ ਦਿਨਾਂ ਦਾ। ਤੇ ਕਈ ਵੀਰ ਭਾਈ ਪੁੱਛਦੇ ਹੁੰਦੇ ਆ ਬਾਈ ਹੈਪੀ ਕਿਵੇਂ ਆ? ਹੈਪੀ ਬਾਈ ਠੀਕ ਆ ਹੁਣ।
ਹਾਂ, ਪੱਪੂ ਕਹਿੰਦਾ 8-10 ਦਿਨਾਂ ਤੱਕ ਥੋੜਾ ਜਿਹਾ ਵਾਹਵਾ ਬਹਾਲ ਹੋ ਜੂਗਾ ਤੇ ਹਾਂ, ਫਿਰ ਉਹਨੂੰ ਖੇਤ ਗੇੜਾ ਮਰਵਾ ਲਾਂਗੇ।
ਖੇਤ ਦਿਖਾਵਾਂਗੇ ਫਿਰ ਹੌਲੀ ਹੌਲੀ ਕਦੇ।
ਤੇ ਘਰੇ ਹੀ ਹੁੰਦਾ ਬਈ, ਹਲੇ ਉੱਠ ਕੇ ਘਰੇ ਬਸ ਮਾੜਾ ਮੋਟਾ ਤੋਰਾ ਫੇਰਾ ਜਿਹਾ ਕਰ ਲੈਂਦਾ ਗਾ। ਤੇ ਹੁਣ ਹਾਲ ਉਹ ਠੀਕ ਹੈਗਾ ਬਈ, ਰੋਟੀ ਪਾਣੀ ਖਾ ਲੈਂਦਾ, ਮਾੜਾ ਜਿਹਾ ਤੁਰ ਲੈਂਦਾ। ਤੇ ਊਂ ਤੁਹਾਨੂੰ ਹਾਲ ਦੱਸ ਦਿੰਨੇ ਆ, ਜੇ ਕਹਿੰਦਾ ਛਿੱਕ ਆ ਜੇ ਤਾਂ ਸਾਰਾ ਸਰੀਰ ਦੁਖਦਾ ਗਾ ਤੇ ਸਿਰ ਦੁਖਣ ਲੱਗ ਜਾਂਦਾ ਗਾ। ਬਸ ਤੂੰ ਕਰ ਲੈ ਪਹਿਲਾਂ ਰਾਂਝਾ ਰਾਜੀ। ਐ ਇੱਕ ਇੱਕ ਝਰੂੰਗਾ ਇੱਥੋਂ ਭਰ ਲਾਂਗੇ, ਦੋ ਗੱਟੇ ਉਧਰ ਨੂੰ ਲੈ ਜਾਂਗੇ ਚੱਕ ਕੇ। ਦੋ ਹੀ ਖੋਲਣੇ ਇੱਥੇ ਗੱਟੇ ਚੰਗਾ, ਇੱਕ ਉਹ ਪਾਉਣਾ ਪਿਆ ਉਹ ਇੱਧਰ 2.75 ਕਿੱਲੇ ਆ ਇਹ, 5 ਕਨਾਲਾਂ। ਤੇ ਹਾਂ ਬਈ ਉਹ ਠੀਕ ਹੈਗਾ, ਤੇ ਪਰ ਜਿਵੇਂ ਦੱਸੀ ਜਾਂਦਾ ਗਾ ਕਿ ਸਿਰ 'ਚ ਦਰਦ ਹੋਣ ਲੱਗ ਜਾਂਦਾ, ਛਿੱਕ ਆ ਜੇ ਤੇ ਇੱਕ ਪਾਸਾ ਸਾਰਾ ਦੁਖਦਾ ਗਾ, ਇੱਧਰਲੇ ਪਾਸੇ ਪਿਆ ਨਹੀਂ ਜਾਂਦਾ, ਮੋਢੇ 'ਚ ਦਰਦ ਹਲੇ ਹੈਗਾ ਗਾ ਤੇ ਅੰਗ ਪੈਰ ਸਹੀ ਸਲਾਮਤ ਆ, ਜਿਵੇਂ ਪਹਿਲਾਂ ਦੱਸਿਆ ਸੀਗਾ। ਬਸ ਅਸੀਂ ਇਹੀ ਅਰਦਾਸ ਕਰਦੇ ਹਾਂ ਬਾਬੇ ਨੂੰ ਕਿ ਛੇਤੀ ਠੀਕ ਹੋ ਜੇ ਤੇ ਬਚਤ ਰਹਿ ਗਈ ਹਲੇ ਵੀ। ਚਲੋ ਹਾਂ, ਜਿੰਨਾ ਕੁ ਭਾਣਾ ਵਰਤਣਾ ਸੀਗਾ ਉਹ ਵਰਤ ਗਿਆ। ਤੇ ਬਾਕੀ ਕੰਮ ਜਿਵੇਂ ਕਹਿੰਦਾ ਸੀ ਉਹ ਥੋੜਾ ਜ਼ਿਆਦਾ ਬਿਜੀ ਚੱਲੀ ਜਾਂਦਾ। ਕੱਲ ਇੱਕ ਮਿੱਤਰ ਦਾ ਪਿੰਡੋਂ ਫੋਨ ਆਇਆ, ਕਈ ਦਿਨਾਂ ਬਾਅਦ ਕਰਦਾ ਹੁੰਦਾ, ਅਸਲ 'ਚ ਉਹ ਜੌਬ ਵਾਲਾ ਬੰਦਾ ਗਾ। ਹਾਂ, ਹੋ ਗਿਆ ਵਿਹਲਾ, ਰੋਜ਼ ਪੁੱਛੂਗਾ ਮੈਂ ਇੰਨਾ ਕਿੰਨਾ ਕੰਮ ਆ ਮੈਨੂੰ, ਕੱਲ ਕਹਿੰਦਾ ਤੇਰੇ ਕੋਲੇ। ਉਹਨੂੰ ਮੈਂ ਪਹਿਲਾਂ ਵੀ ਕਈ ਵਾਰੀ ਗੱਲ ਕਹੀ ਹੈ, ਕੱਲ ਵੀ ਇਹੀ ਗੱਲ ਆਖੀ ਸੀ ਕਿ ਬਾਈ ਜਿਹਨੇ ਤਾਂ ਕੰਮ ਕਰਨਾ ਉਹਦਾ ਕਦੇ ਨਹੀਂ ਕੰਮ ਮੁੱਕਦਾ, ਜਿਹਨੇ ਨਹੀਂ ਕਰਨਾ ਉਹ ਸਦਾ ਹੀ ਵਿਹਲਾ, ਕਿ ਨਹੀਂ ਪੱਪੂ? ਹਾਂ, ਤੇ ਉਹੀ ਜੀ ਗੱਲਬਾਤ ਆ ਬਈ, ਬਸ ਸਾਨੂੰ ਐਂ ਲੱਗਿਆ ਰਹਿੰਦਾ ਕਿ ਵੀ ਚੱਲ ਵੀ ਹਜੇ ਕੰਮ ਹੈਗਾ ਕਰ ਲਈਏ ਕਰ ਲਈਏ। ਜਦੋਂ ਆਪਣੇ ਕੋਲੇ ਕੰਮ ਹੋਵੇ ਉਦੋਂ ਕੰਮ ਛੱਡ ਕੇ ਜੇ ਉਰੇ ਪਰੇ ਕਿਤੇ ਜਾਂਦੇ ਆ, ਉਦੋਂ ਉਹ ਗੱਲਬਾਤ ਠੀਕ ਨਹੀਂ ਲੱਗਦੀ। ਇੱਕ ਸਰਦੂਲਗੜ੍ਹ ਗੇੜਾ ਲਾਉਣਾ, ਇੱਕ ਬਠਿੰਡੇ ਕੰਮ ਆਗਾ, ਉੱਥੇ ਨਹੀਂ ਹਜੇ ਤੱਕ ਪਹੁੰਚਿਆ ਜਾਂਦਾ ਗਾ। ਹੈਂ, ਕੀ ਕਹਿੰਦੇ ਆ?
ਝੋਨੇ 'ਚ ਕਹਿੰਦੇ ਸਾਈਕਲ ਭੱਜਦਾ ਸਾਡੇ।
ਹਾਂ, ਬੱਪੂ ਕਹਿੰਦਾ ਝੋਨੇ 'ਚ ਸਾਈਕਲ ਭੱਜਣ ਵਾਲੀ ਗੱਲਬਾਤ ਹੋਈ ਪਈ ਆ। ਅੱਜ ਬੰਬ ਬੁਲਾ ਦੇਂਗੇ, ਡਬਲ ਲਾਈਟ ਆਊਗੀ, 8 ਦੂਣੀ 16, 4 ਤੋਂ ਸਵੇਰੇ 8 ਵਜੇ ਤੱਕ ਚੱਲੂਗੀ। ਤੇ ਅੱਜ ਗੱਗੂ ਦੇ ਤੇ ਹੈਪੀ ਦੀ ਇਹਨਾਂ ਦੀ ਵਾਰੀ ਆ, ਅਸੀਂ ਬਾਰੀ ਲੋਟ ਛੱਡ ਲੈਣੇ ਹੁੰਦੇ ਆ। ਦੋ ਮੋਟਰਾਂ ਬਾਈ ਸਾਂਝੀਆਂ, ਤੇ ਅੱਜ ਬੋਰ ਨਹੀਂ ਚਲਾਏ ਗਏ, ਇਹਨਾਂ ਨੂੰ ਛੁੱਟੀ ਦਵਾਤੀ ਤਿੰਨਾਂ ਚਾਰਾਂ ਦਿਨਾਂ ਬਾਅਦ। ਚੱਲ ਵੀ ਕੇਰਾਂ ਠੀਕ ਹੈਗਾ, ਪਾਣੀ ਹੋਰੇ ਉਹ ਭਰੇ ਪਏ ਆ ਸਾਰੇ, ਬਸ ਆ ਦੋ ਖੇਤ ਰਹਿੰਦੇ ਆ ਇਹਨਾਂ ਦੇ, ਡੱਡੂ ਬੁਲਾਵਾਂਗੇ ਅੱਜ। ਤੇ ਬਾਕੀ ਲਾਉਣੇ ਆ ਹੁਣ ਡਿਊਟੀ। ਝਰੂੰਗੇ ਆਪਣੇ ਬਦਲਣ ਵਾਲੇ ਹੋ ਗਏ ਬੱਪੂ। ਇਹ ਸਾਡੇ ਏਰੀਏ 'ਚ ਬਾਈ ਇਹ ਝਰੂੰਗੇ ਹੁੰਦੇ ਹੈਗੇ, ਕੋਈ ਥੈਲਾ ਕਹਿ ਦਿੰਦਾ ਹੋਊ, ਕੋਈ ਥੈਲੀ ਕਹਿ ਦਿੰਦਾ ਹੋਊ। ਪਹਿਲਾਂ ਵੀ ਬਹੁਤ ਚਿਰ ਹੋ ਗਿਆ ਉਦੋਂ ਇਹ ਗੱਲਬਾਤ ਕਰੀ ਸੀਗੀ। ਤੇ ਬਸ ਇਹ ਇੱਥੇ ਹੀ ਜਮ੍ਹਾਂ ਕਰਕੇ ਰੱਖ ਦਿੰਦੇ ਹੁੰਦੇ ਆ ਤਿੰਨੇ। ਕੋਈ ਨਾ, ਇਹ ਪਾ ਦੇ ਆਪੋ ਉਹਦੇ ਝਰੂੰਗੇ 'ਚ ਹੱਥ ਵੱਜ ਜੂਗਾ, ਪਾ ਦੇ ਇਹਨੂੰ। ਹੈਲੋ,
ਪਹਿਲਾਂ ਨੇ ਚਾਹੀਦੇ।
ਕੋਈ ਨਾ ਕੱਢ ਲਾਂਗੇ ਮਾੜੀ।
ਇੱਕ ਬਈ ਹੋ ਗਿਆ ਨੱਕਾ ਬੰਦ। ਹਾਂ, 3 ਕੁ ਕਿੱਲਿਆਂ ਨੂੰ ਦੇਤਾ ਗੇੜਾ ਯੂਰੀਆ ਦਾ। ਤੇ ਲਿਫਾਫੇ ਜੇ ਬੰਨੇ ਹੋਏ ਮੂਹਰੇ ਵਧੀਆ ਸੋਹਣੇ ਕੰਮ ਦਿੰਦੇ ਆ, ਅੰਦਰਲੇ ਪਾਸੇ ਬੰਨੇ ਆ ਪਾਈਪ ਤੇ, ਤੇ ਵਧੀਆ ਪਾਣੀ ਬੰਦ ਹੋ ਜਾਂਦਾ ਨੇ ਨਾਲ ਸੌਖਾ। ਤੇ ਮੋਂਦਿਆਂ ਵਾਲਾ ਝੰਜਟ ਥੋੜਾ ਜਿਹਾ ਉਹ ਹੁੰਦਾ, ਲੀਕ ਸ਼ੀਕ ਰਹਿੰਦੇ, ਨਾਲੇ ਲਾਉਣੇ ਕਰਨੇ ਔਖੇ ਸੌਖੇ ਹੋ ਜਾਂਦੇ ਕਈ ਵਾਰੀ ਉਹ।
ਬਹੁਤ ਔਖਾ ਕੰਮ ਆ, ਕਹਿੰਦੇ ਭਾਈ ਨੌਕਰੀ ਨੂਕਰੀ ਭਾਲ ਲਓ, ਮਿਲਦੀ ਹੈ।
ਆਹੋ।
ਹਰੇਕ ਕਹਿੰਦਾ ਮੈਂ ਖੇਤੀ ਕਰੂੰ ਬਾਪੂ। ਬਾਪੂ ਟਰੈਕਟਰ ਭਾਲ ਤੇ ਚੰਗਾ ਜਾ, ਟਰੈਕਟਰ ਨੇ ਕੰਮ ਨਹੀਂ ਕਰਨਾ ਹੁੰਦਾ ਇਕੱਲੇ ਨੇ।
ਹੱਸਿਆ ਬੱਪੂ ਕੱਲ ਹੱਥ ਨੇ ਇਹ, ਜਦੋਂ ਮੈਂ ਜਾ ਕੇ ਦੱਸਿਆ ਨਾ ਕਿ ਗਰਮੀ ਨੇ ਬਈ ਤੁੱਕੀ ਕੱਢੀ ਪੂਰੀ ਰੇਹ ਸਿੱਟਣ ਵੇਲੇ।
ਗਰਮੀ ਵੀ ਸੀ ਯਾਰ ਇਹ।
ਨਹੀਂ, ਇਹ ਖਾਲ ਘੜਿਆ ਨੌਜਵਾਨ ਨੇ, ਆਏ ਨਹੀਂ
ਗੱਲ ਮੈਂ ਵੀ ਖਾਲ
ਇਹਦਾ ਏਸੀ ਚ ਸੀਗਾ।
ਹੱਸਿਆ, ਇਹਨੂੰ ਐ ਸੀਗਾ ਵੀ ਮੈਂ ਟਾਹਲੀ ਥੱਲੇ ਹੀ ਬੈਠ ਲਿਆ, ਚੱਲ ਇਕੱਲਾ ਸੀ ਉਧਰ, ਜਦ ਦਾਉ ਲੈ ਕੇ ਗੱਲ ਕਰ ਲੈਂਦਾ ਉਹ ਜੀ ਬੰਦਾ।
ਜਮਾਂ ਨਹੀਂ ਬਾਈ, ਖਾਲ ਘੜਾ ਖਾਸੀ ਗਰਮੀ ਸੀ।
ਹੈਂ।
ਹਾਂ, ਨਹੀਂ ਚੋਬਰ ਖੈਰ ਬਈ ਇਹ ਕਿਹੜਾ ਗਾਏ ਤਾਂ, ਤੇ ਇਹਦੇ ਨਾਲ ਹੱਸ ਖੇਡ ਲੈਣੇ, ਮਜ਼ਾਕ ਕਰ ਲੈਣੇ, ਚਾਚੇ ਦਾ ਮੁੰਡਾ ਗਾ ਵਧੀਆ, ਹਾਂ ਜੀ ਲੱਗਿਆ ਰਹਿੰਦਾ ਇਹਦੇ ਨਾਲ ਭਾਈ ਸਾਡਾ, ਇਕੱਠੇ ਰਲ ਮਿਲ ਕੇ ਕੰਮ ਕਰ ਲੈਂਦੇ ਹੈਗੇ।
ਛਾਂ ਨਾਲ
ਹਾਂ, ਤੇ ਪੱਪੂ ਵੀ ਪੂਰਾ ਹੰਗਾਰਾ ਦਿੰਦਾ ਉਧਰੋਂ ਭਾਈ, ਕਹਿੰਦਾ ਜਦੋਂ ਮਰਜ਼ੀ ਆਵਾਜ਼ ਮਾਰਿਓ, ਹਾਂ ਹਾਜ਼ਰ ਹਾਂ।
ਕੀ ਕਹਿੰਦਾ ਮੀਆਂ ਬੂਟਾ।
ਹਾਂ, ਤੇ ਸਮਾਂ ਐਨ ਸੂਈ ਤੇ ਸੂਈ ਚੜ ਗਈ ਆ, ਤੇ ਯੂਰੀਆ ਵਾਲਾ ਕੰਮ ਆਪਾਂ ਨਿਪਟਾ ਲਿਆ। ਤੇ ਹਰੇ ਵਾਲੀ ਡਿਊਟੀ ਲਾਉਣੀ ਆ, ਉਹ ਠਹਿਰ ਕੇ ਲਾਉਣੀ ਆ, ਉਹ ਕਿਉਂ ਲਾਉਣੀ ਆ, ਹਾਂ ਦੁਪਹਿਰੇ ਉਹ ਦੱਸਦੇ ਆ ਤੁਹਾਨੂੰ, ਠਹਿਰ ਕੇ ਮਾੜਾ ਜਿਹਾ ਦਮ ਲੈ ਲਈਏ।
ਆਏ ਨਰਮ ਹੈਗਾ ਹਨਾ।
ਆਇਆ ਇੱਥੇ।
ਵੇਲਾ ਹੁੰਦਾ ਇਸ ਵਕਤ 3:15 ਵਜੇ ਦਾ ਤੇ ਪੂਰਾ ਐਨ ਸੋਹਣਾ ਦੁਪਹਿਰਾ ਹੈਗਾ। ਹਾਂ, ਛੇਤੀ ਹਰਾ ਵੱਢਣ ਲੱਗ ਗਿਆ ਅੱਜ। ਮੈਂ ਤਾਂ ਉਦੋਂ ਹੀ ਕਿਹਾ ਸੀ ਇਹਨਾਂ ਨੂੰ ਦੁਪਹਿਰੀ ਵੱਢ ਲੈਂਦੇ ਹਾਂ, ਇਹ ਕਹਿੰਦੇ ਮਾੜਾ ਜਿਹਾ ਦਮ ਲੈ ਲਈਏ। ਮੈਂ ਕਿਹਾ ਚੰਗਾ ਕੋਈ ਨਾ ਭਾਈ ਦਮ ਲੈ ਲਓ। ਤੇ ਆ ਹੁਣ ਵੱਢਦੇ ਆ, ਗੱਡੀ ਲੱਦਦੇ ਆ। ਤੇ ਦੋ ਕੁ ਕਾਰਨ ਆ ਪਹਿਲਾਂ ਵੱਢਣ ਦਾ। ਹਾਂ, ਇੱਕ ਤਾਂ ਉਧਰ ਦੂਜੇ ਖੇਤ ਕੋਸਲੇ ਵਾਲੇ ਖੇਤ ਗੱਗੂ ਨੇ ਦੋ ਕੁ ਵੱਟਾਂ ਖਿੱਚ ਕੇ ਆਉਣੀਆਂ ਨੇ। ਆ ਨੌਜਵਾਨ ਟਰੈਕਟਰ ਲੈ ਕੇ ਵਗ ਜੂ ਟਾਈਮ ਨਾਲ ਤੇ ਮੈਂ ਆਥਣੇ ਮੈਂ ਕਿਹਾ ਆ ਜੂ। ਤੇ ਦੂਜਾ ਇਹ ਤੜਕੇ ਤੇ ਆਥਣੇ ਬਾਹਲਾ ਜ਼ਿਆਦਾ ਦਹਿਮ ਹੁੰਦਾ ਜਿਹੜਾ, ਉਹ ਦਹਿਮ ਵਾਲੀ ਗਰਮੀ ਹੁੰਦੀ ਆ, ਉਹ ਜ਼ਿਆਦਾ ਭੈੜੀ ਹੁੰਦੀ ਆ ਬਜਾਏ ਆ ਦੁਪਹਿਰ ਦੇ। ਹਜੇ ਹੁਣ ਸੋਹਣੀ ਜਿਹੀ ਹਵਾ ਚੱਲੀ ਜਾਂਦੀ ਆ, ਠੀਕ ਆ ਹੁਣ। ਬਸ ਕੇਰਾਂ ਦਾਤੀ ਚੱਕਣ ਵੇਲੇ ਜੀ ਐਂ ਜੇ ਲੱਗਦਾ ਹੁੰਦਾ। ਹਾਂ, ਉਦੋਂ ਟਾਲ ਮਟੋਲਾ ਹੀ ਕਰਦੇ ਕਰਦੇ ਚੋਬਰ ਨੂੰ ਮੈਂ ਕਿਹਾ ਆ ਜਾ ਹੁਣ ਚੱਲਦੇ ਆਂ ਚੱਲਦੇ ਆਂ ਕਰਦੇ ਕਰਦੇ ਬਈ 15-20 ਮਿੰਟ ਹੁਣ ਲਾ ਤੇ ਸੀਗੇ, ਨਹੀਂ ਤਾਂ ਹੁਣ ਨੂੰ ਵੱਢ ਦਿੰਦੇ। ਚੱਲ 10 ਮਿੰਟਾਂ ਦੀ ਖੇਡ ਆ, ਦੋ ਜਣਿਆਂ ਨੂੰ ਕੀ ਲੱਗਦਾ, ਗੱਡੀ ਹੁਣ ਭਰ ਦਿੰਨੇ ਆ। ਆਓ ਵਾਹਿਗੁਰੂ। 4-5 ਦਿਨ ਹਰੇ ਤੋਂ ਟਲਣ ਤੋਂ ਬਾਅਦ ਅੱਜ ਤਣ ਲਿਆ ਚੋਬਰ। ਹਾਂ, ਟਾਂਡਿਆਂ ਉਹਲੇ ਜੇ ਨਾ ਹੋ ਹੁਣ। ਤੇ ਆ ਠਾ ਲਿਆਂਦਾ ਉੱਥੋਂ ਲੂਣਾ ਜਿਹਾ ਦੇ ਕੇ ਆ ਜਾ ਭਾਈ। ਮੈਂ ਕਿਹਾ ਫੋਨ 'ਚ ਤਾਂ ਕੁਛ ਨਾ ਕੁਛ ਆਈ ਜਾਊ ਆਈ ਜਾਊ ਇਹਦਾ, ਤੇ ਆਪਾਂ ਆਪਦਾ ਤਣ ਪੱਤਣ ਲੱਗੀਏ। ਹਾਂ, ਬੜਾ ਔਖਾ ਤਾਂ ਨੀ ਲੱਗਿਆ ਕਈ ਦਿਨਾਂ ਬਾਅਦ?
ਮੈਨੂੰ ਤਾਂ ਕੀ ਔਖਾ ਲੱਗਣਾ, ਆਪਾਂ ਤਾਂ।
ਹਾਂ, ਇਹਨੂੰ ਨਹੀਂ ਔਖਾ ਲੱਗਦਾ ਇਹ ਖੈਰ ਚੋਬਰ ਜਰਵਾਣਾ ਥੋੜਾ ਜਿਹਾ। ਤੇ ਉਹ ਕੋਈ ਵੀ ਕੰਮ ਆ ਬਈ ਆਪਾਂ ਜਿਹੜਾ ਕਈ ਦਿਨਾਂ ਦੇ ਬਾਅਦ ਕਰਦੇ ਆ, ਉਹ ਥੋੜਾ ਜਿਹਾ ਇੱਕ ਵਾਰੀ ਲੱਗਦਾ ਹੈਗਾ ਉੱਪਰ ਆ ਜਾ।
ਇਹ ਚੱਲ ਨਹੀਂ ਮੰਨਦਾ ਕੈਮਰੇ ਤੇ ਗੱਲ ਆਡਾ ਪਾ ਦੇਂਗੇ ਪੜਾਕੇ। ਗੱਗੂ ਕਹਿੰਦਾ ਸੀ ਬਾਜਰੇ ਦੇ। ਆਹ ਦਾਤੀ ਘਸੀ ਪਈ ਆ, ਤਿਲਕਦੀ ਆ ਗੱਗੂ ਇਹ ਤੇਰੇ ਕੋਲੇ ਜਿਹੜੀ
ਕਿਹੜੀ? ਉਹ ਕੁਛ ਨਹੀਂ ਹੁੰਦਾ।
ਹੈ। ਇਹਦੇ ਦੰਦੇ ਠੀਕ ਆ, ਬਰੀਕ ਹੈਗੀ।
ਟੱਕੇ ਪਾਉਂਦੀ ਯਾਰ, ਮੈਨੂੰ ਤਾਂ ਪਤਾ ਨਹੀਂ।
ਹਾਂ, ਕਿਚਰ ਕਿਚਰ ਤਾਂ ਹੋਈ ਜਾਂਦੀ ਆ ਕਿਚਰ। ਹਾਂ, ਹੋਰ ਲਾਵਾਂਗੇ ਪਾਂ ਤੇ ਇਧਰੋਂ ਹਲੇ। ਐਂ ਕਰੀ, ਉਥੋਂ ਨਾ ਧਿਆਨ ਨਾਲ ਲੰਘਾਈ ਉਹਨਾਂ ਦੀ ਸੋਲਰ ਜੀ ਕੋਲੋਂ। ਹਾਂ, ਖੁੱਬ ਨਾ ਜਾਵੇ ਡਾਕਟਰ, ਰੇਸਾਂ ਰੂਸਾਂ ਜਿਹੀਆਂ ਨਾ ਬਾਹਲੀਆਂ ਕਰੀ ਉੱਥੇ। ਤੇ ਨਾਲੇ ਜਾਣ ਸਾਰ ਹਰਾ ਉਹ ਬੱਲੇ ਲਾ ਦੀ, ਕਦੇ ਜਲਦ ਜਲਦ ਨਾ ਕਰੀ ਜਾਈਂ, ਵੱਟ ਪਾਇਆ ਟਾਈਮ ਨਾਲ ਉਧਰ। ਹਾਂ ਲਿਆ। ਸਿੰਘਾਂ ਦੀ ਜਾਵੇ ਕਾਰ ਸ਼ੂਕ ਦੀ। ਸਮਾਂ ਪੂਰੇ 7 ਵਜੇ ਦਾ ਹੋ ਗਿਆ। ਹਾਂ, ਟਿੱਕੀ ਬਸ ਛੇਪਣੀ ਵਾਲੀ ਆ। ਕੀ ਹਾਲ ਆ ਨੌਜਵਾਨੋ?
ਮੋਟਰਸਾਈਕਲ ਮਗਰ ਪਾ ਕੇ ਸੁਭਾਗਾ ਲੈ ਕੇ ਜਾਂਦੇ ਆ ਬਈ।
ਸੁਹਾਗਾ ਲੈ ਜਾਓ, ਸੁਹਾਗੀ ਵੀ ਲਿਆ ਸਕਦੇ ਹੋ, ਸੁਹਾਗਾ ਵੀ ਲਿਆ ਸਕਦੇ ਹੋ, ਦੋਨੇ ਚੀਜ਼ਾਂ ਮਿਲ ਜਾਣਗੀਆਂ। ਉਹ ਠੀਕ ਆ ਅੱਗੀ, ਕਦੋਂ ਜਾਓਗੇ ਘਰੇ?
ਬਹੁਤ ਵਧੀਆ, ਬਹੁਤ ਵਧੀਆ। ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ।
ਘਰੇ ਕਦੋਂ ਜਾਓਗੇ ਸੱਜਣੋ?
ਬਸ ਜਾਂਦੇ ਆ, ਜਾਂਦੇ ਸੁਭਾਗਾ ਤਾਂ ਰਹਿ ਗਿਆ।
ਹੁਣੀ ਧਰਿਓ। ਠੀਕ ਹੈ, ਮੈਂ ਜਾਊਂਗਾ।
ਇਹਦਾ ਮਤਲਬ ਵੀ ਲਾਈਕ ਕਰੋ।
ਹਾਂ ਹਾਂ, ਆਪਾਂ ਹਲੇ ਇੱਥੇ ਹੀ ਆ। ਗੱਗੂ ਨੂੰ ਤੋਰਤਾ ਸੀ ਆਪਾਂ ਵੇਲੇ ਸਿਰ ਹੀ। ਹਾਂ, ਪਾਣੀ ਧਾਣੀ ਇੱਧਰ ਉੱਧਰ ਵੰਡ ਬਣਾ ਕੇ ਹਾਂ ਛੱਡ ਕੇ ਜਾਊਂਗਾ। ਉਹ ਹੈਪੀ ਵਾਲੇ ਪਾਸੇ ਉੱਧਰ ਨੂੰ ਛੱਡਤਾ, ਇੱਕ ਮੋਟਰ ਇਹਦੇ ਛੱਡਾਂਗੇ। ਬਾਕੀ ਸੁਨੇਹਾ ਆ ਕੇ ਤੜਕੇ ਪਾਣੀ ਦੇਖਿਆ ਜਾਊਗਾ 4:30 5 ਵਜੇ। ਹਾਂ, ਕਿਰਾਂ ਥੋੜ੍ਹੀ ਜਿਹੀ ਕਮੀ ਸੀ ਆ ਕਿੱਲੇ 'ਚ, ਤਾਂ ਕਰਕੇ ਹਲੇ ਮੈਂ ਬੈਠਾ ਸੀਗਾ। ਬਾਕੀ ਸ਼ਾਮ ਦੇ ਟਾਈਮ ਸੋਹਣਾ ਹਾਂ ਨਜ਼ਾਰਾ ਹੁੰਦਾ, ਜੀ ਲੱਗਿਆ ਹੋਇਆ। ਹਾਂ, ਟਿੱਕੀ ਫੋਨ ਦੀ ਪਹੁੰਚ ਤੋਂ ਬਾਹਰ ਆ ਛਿਪਦੀ ਹੋਈ ਤੇ ਅੱਖਾਂ ਮੂਹਰੇ ਸੋਹਣੀ ਦਿਖ ਰਹੀ ਆ। ਥੋੜ੍ਹਾ ਜਿਹਾ ਫੋਨ ਨੂੰ ਹਿਲਾਉਣੇ ਚਲਾਉਣੇ ਸਕਰੀਨ ਦੇ ਬਿਲਕੁਲ ਵਿਚਾਲੇ। ਹਾਂ, ਗੌਰ ਜੀ ਕਰੀਏ, ਹਲਕਾ ਜਿਹਾ ਦੀਵਾ ਜਿਹਾ ਭਾਈ ਸਾਹਿਬ ਛਿਪਦਾ ਹੋਇਆ ਸੂਰਜ। ਵਾਹਿਗੁਰੂ। ਰਾ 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 ਰਾ। ਇਸ ਸਮੇਂ ਸੁਹਾਗੀ ਦੀ ਕੀ ਲੋੜ ਪੈ ਗਈ ਜੈਲਦਾਰਾ?
ਇਹ ਬਾਈ ਜੀ ਪਾਇਆ ਕੋ ਨਿਕਲਿਆ ਥੱਲੇ ਪਾਈਪ ਲਾਈਨ।
ਜੁਗਾੜ ਕਰਦੇ ਹੁੰਦੇ ਆ।
ਸਿਸਟਮ ਕਰੋ ਆ, ਤਾਰ ਨਾ ਵੱਜੇ ਬਾਈ। ਟੇਢੀ ਰੱਖਣੀ ਆ, ਟੇਢੀ ਰੱਖਣੀ ਆ,
ਇਹ ਗਾੜੀ ਜਾਣੀ।
ਤਾਰ ਪਰੇ ਕਰ ਦੇ ਮਾੜਾ ਜੀ। ਲੈ ਜਾਉਂਗੇ ਹੌਲੀ ਆ ਕੰਮ, ਬਾਕੀ ਬੰਦੇ ਤਕੜੇ ਹੋਣਾ।
ਜੁਗਾੜ ਬਾਰੇ ਦੱਸਾਂ,
ਹਾਂ
ਜਿਹੜੀ ਜੇਬੀਸੀ ਨੇ ਖਾਲੀ ਪੱਟੀ ਆ, ਉਹਦੇ ਨਾਲ ਜਿਹੜੀ ਆਪਣੀ ਪਾਈਪ ਲਾਈਨ ਵਾਲੀ ਪਾਈਪ ਆ, ਉਹ ਝੁਕਣ ਤੋਂ ਹੌਲੀ ਜਿਹੀ ਉੱਤੇ ਸੁਭਾਗੀ ਰੱਖ ਕੇ ਰੱਸੇ ਦੀ ਹੈਲਪ ਨਾਲ ਬੰਨ ਕੇ ਸਪੋਰਟ ਦੇਣੀ ਉੱਪਰੋਂ।
ਹਾਂ ਹਾਂ ਹਾਂ, ਠੀਕ ਹੈ। ਪਾਈਪ ਲਾਈਨ ਨੂੰ ਸਪੋਰਟ ਦੇਣੀ ਆ ਵੀ ਥੱਲੇ ਨਾ ਬੈਠੇ, ਉੱਤੇ ਰੱਖ ਕੇ। ਠੀਕ ਹੈ, ਚੰਗਾ ਸੱਜਣਾ, ਹੌਲੀ ਵਗ ਜਾਓ ਮਾੜਾ ਜਿਹਾ।
ਘੰਟੂ ਧੰਨਵਾਦ।
ਠੀਕ ਆ, ਬਸ ਇੱਥੇ ਹੀ ਆ ਮੈਂ, ਬਸ ਪਾਣੀ ਬਦਲ ਦੂੰ ਜਦੋਂ ਤੁਸੀਂ ਕਹਿ ਦੋਗੇ ਉਦੋਂ ਹੀ। ਠੀਕ ਹੈ, ਠੀਕ ਹੈ।
ਦਬਦੇ ਆ ਕਿਤੇ। ਸਮਾਂ ਹੋ ਗਿਆ ਪੂਰਾ 8 ਵਜੇ ਦਾ। ਹਾਂ, ਬਲਵਿੰਦਰ ਸਿੰਘ ਖਾਲਸਾ ਤੇ ਆਪਣੇ ਇੱਕ ਹੋਰ ਗਵਾਂਢੀ ਖੇਤ ਦਾ, ਦੋ ਬੰਦਿਆਂ ਨਾਲ ਗੱਲ ਹੋਈ ਸੀ, ਦੋਨੇ ਬੰਬੂ ਕਾਟਾਂ ਤੇ ਨੇ। ਹਾਂ, ਕਹਿੰਦੇ ਅਸੀਂ ਤੈਨੂੰ ਕੋਈ ਨਾ ਫਿਕਰ ਨਾ ਕਰ, ਚੜਾ ਕੇ ਲੈ ਜਾਂਗੇ, ਥੋੜ੍ਹਾ ਜਿਹਾ ਲੇਟ ਚੱਲਾਂਗੇ ਆਪਾਂ। ਤੇ ਪਹੁੰਚਿਆ ਹਾਲੇ ਤੱਕ ਕੋਈ ਵੀ ਨਹੀਂ ਇੱਥੋਂ। ਬਲਵਿੰਦਰ ਸਿੰਘ ਖਾਲਸਾ ਦੀ ਥੋੜ੍ਹੀ ਜਿਹਾ ਪਿੱਛੋਂ ਹੀ ਆਵਾਜ਼ ਆਈ ਸੀ ਕਿ ਭਾਈ ਸਿਰਫ 10 ਮਿੰਟ ਲੱਗਣਗੇ, ਮੈਂ ਆ ਗਿਆ। ਮੈਂ ਕਿਹਾ ਕੋਈ ਨਾ ਇੱਥੇ ਖੜਦਾ ਤੇਰੀ ਮੋਟਰ ਲਵੇ। ਤੇ ਹੁਣ ਵੇਖਦੇ ਹਾਂ ਪਹਿਲਾਂ ਕੌਣ ਪਹੁੰਚਦਾ ਗਾ। ਹਾਂ, ਘਰੋਂ ਫੋਨ ਆਇਆ ਸੀਗਾ ਪਾਪਾ ਦਾ, ਨਾਲੇ ਗੱਗੂ ਦਾ, ਕਹਿੰਦੇ ਚੜਾ ਕੇ ਲੈ ਜਾਂਦੇ ਹਾਂ। ਮੈਂ ਕਿਹਾ ਕੋਈ ਚੱਕਰ ਨਹੀਂ। ਤੇ ਬੰਦੇ ਆਪਣੇ ਖੇਤ ਵਾਲੇ ਗੁਆਂਢੀ ਫਿਰਦੇ ਆ ਇੱਥੇ, ਇਹਨਾਂ ਨਾਲ ਆ ਜਾਂਦਾ ਮੈਂ। ਕਿੱਧਰ ਗੱਗੂ ਨੂੰ ਮੈਂ ਕਿਹਾ ਭੱਜੇਗਾ ਹੁਣ ਹਨੇਰੇ ਤੂੰ ਵੀ, ਹਾਂ ਟਾਈਮ ਨਾਲ ਰੋਟੀ ਖਾ ਅੱਜ। ਹੌਲੀ।
ਲਾਈਵ ਚੱਲ ਰਿਹਾ ਜੀ।
ਹਾਂ ਖਾਲਸਾ ਜੀ, ਉਦੋਂ ਆਪਣੀ ਸਤਿ ਸ੍ਰੀ ਅਕਾਲ ਰਹਿ ਗਈ ਸੀਗੀ।
ਅੱਛਾ ਜੀ।
ਲੋਟ ਆ। ਮੈਂ ਫੋਨ ਲਾਇਆ ਤੇ ਫੋਨ ਤਾਂ ਮੈਂ ਕਿਹਾ ਨੇੜੇ ਬੋਲ ਪਿਆ।
ਅੱਛਾ ਜੀ, ਚੱਲ ਗਏ ਜੀ ਹੁਣ।
ਹਾਂ ਬਸ ਤਿਆਰੀ ਆ। ਹਾਂ ਧੂੜੀ ਵਾਲੀ ਲੈ ਆਇਆ।
ਅੱਛਾ,
ਹਾਂਜੀ, ਤੇ ਇੱਧਰ ਆ ਤੁਹਾਨੂੰ ਸਾਡੇ ਪਿੰਡ ਦਾ ਰਿਵਾਜ ਦਿਖਾਉਂਦੇ ਆ, ਇੱਕ ਫਰਿੱਜ ਖੇਤਾਂ 'ਚ, ਤੇ ਫਰਿੱਜ ਦੇ ਉੱਤੇ ਲੱਗਿਆ ਹੋਇਆ ਫੋਨ ਚਾਰਜ।
ਤੇ
ਤੇ ਜੇ ਅੰਦਰ ਦੇਖੀਏ ਤਾਂ ਕੀ ਆ, ਸਟਾਰਟਰ ਹੋਰੇ ਬੈਠੇ ਆ ਵਿੱਚ, ਗ੍ਰਿਪ ਹੋਰੇ ਲੱਗੇ ਹੋਏ ਆ ਮੋਟੇ ਮੋਟੇ। ਤੇ ਇਸ ਕੰਮ ਵਜੋਂ ਭਾਈ ਖਰਾਬ ਫਰਿੱਜ ਹਾਂ ਵਰਤ ਲੈਂਦੇ ਹੁੰਦੇ ਹੈਗੇ ਆਪਣੇ, ਆਮ ਹੀ ਖੇਤਾਂ 'ਚ ਦੇਖਣ ਨੂੰ ਮਿਲਦੇ ਆ। ਤੇ ਬਸ ਇਹਨੂੰ ਹਾਂ ਚਾੜ ਦਿੰਦੇ ਆ ਤੇ ਪੂਰਾ ਤੁਪਕਾ ਪਾਣੀ ਦੇ ਅੰਦਰ ਨਹੀਂ ਜਾਂਦਾ ਮੁੜ ਕੇ।
ਇਹ ਆਪਣਾ ਜਿਵੇਂ ਉਹ ਕਮੇਡੀ ਵਾਲੇ ਕਹਿੰਦੇ ਹੁੰਦੇ ਵੀ ਪਿੰਡਾਂ ਵਾਲਾ ਸੁਭਾਅ ਹੀ ਹੁੰਦਾ ਵੀ ਕਿਸੇ ਵੀ ਚੀਜ਼ ਨੂੰ ਜਮਾਂ ਸਿੱਟਦੇ ਨਹੀਂ, ਉਹ ਤੋਂ ਜਿੰਨਾ ਕੰਮ ਲਿਆ ਜਾਂਦਾ।
ਹੈਂ ਜਮਾਂ ਖੋਰ ਬਣਾ ਕੇ ਛੱਡਣੀ ਉਹਨੂੰ।
ਬੁਰਸ਼ ਬਾਰੇ ਦੱਸਦੇ ਹੁੰਦੇ ਉਹ ਵੀ ਉਹ ਫਿਰ ਦਾੜੀ ਦੀ ਕਲਫ ਕਰਨ ਲੱਗ ਜਾਂਦੇ ਆ, ਦੰਦਾਂ ਦਾ ਕੰਮ ਨਹੀਂ ਦਿੰਦਾ ਉਹ।
ਹਾਂ ਹਾਂ
ਉਹ ਕੰਮ ਆ ਫਰਿੱਜ ਆਪਾਂ ਕੰਮ ਲਈ ਜਾਂਦੇ ਜਿੰਨਾ ਚਿਰ
ਆ ਨਹੀਂ, ਇਹ ਹੁਣ ਖੁੱਲ੍ਹਾ ਛੱਡੇਂਗਾ ਕਿ ਲਾਏਗਾ ਬਈ?
ਨਹੀਂ, ਇਹ ਖੁੱਲ੍ਹਾ ਹੀ ਰਹੂਗਾ।
ਗਰਮ ਨਹੀਂ ਹੁੰਦਾ ਫਿਰ?
ਗਰਮ ਨਹੀਂ।
ਹਾਂ ਵੈਰੀ ਗੁੱਡ। ਚਲਿਏ ਸਰ?
ਚਲੋ,
ਚਲੋ ਜੀ।
ਜਦੋਂ ਨਹਿਰ ਭਰੀ ਹੁੰਦੀ ਹੈ ਫੇਰ ਆਉਂਦਾ ਨਜ਼ਾਰਾ ਨਹਿਰ ਉੱਤੇ।
ਹਾਂ ਬੰਦ ਕਰ ਲੈ ਗੱਡੀ।
ਨਾ ਨਾ, ਰਸਤੇ 'ਚ ਗੱਡੀ, ਰਸਤੇ 'ਚ ਗੱਡੀ ਬੰਦ ਹੋਣੀ।
ਆਏ ਨਾ ਖਾਲਸਾ ਹੈਂ, ਤੂੰ ਕੁਛ ਨਹੀਂ ਹੁੰਦਾ, ਆਇਆ ਬੰਦ ਤਾਂ ਕਰ, ਸੁਣ ਤਾਂ ਲੈ।
ਧੰਨਵਾਦ, thank you.
ਚੱਲ ਚੰਗਾ ਫਿਰ ਭਾਈ, ਇਹ ਨਹੀਂ ਰੁਕਦਾ। ਮਿਹਰਬਾਨੀ ਸੱਜਣਾ। ਵਾਹਿਗੁਰੂ। ਚੋਬਰ ਵੀ ਆ ਰਿਹਾ ਆਪਣੇ ਨਾਲ ਤਾਂ, ਮੱਕੀ ਦਾ ਅਚਾਰ ਬਣਾ ਕੇ।
ਬੱਲੇ ਬੱਲੇ ਬੱਲੇ।
ਘੰਟਾ ਹੋ ਗਿਆ ਇਹਨੂੰ ਤਾਂ ਲੱਸੀ ਨੂੰ ਬਣਾ, ਘੰਟਾ ਹੋ ਗਿਆ ਲੱਗੀ ਨੂੰ।
ਹੈਲੋ ਸਹਿਜ।
ਹੈਲੋ।
ਸਤਿ ਸ੍ਰੀ ਅਕਾਲ ਕੌਣ ਬੁਲਾਊਗਾ?
ਸਤਿ ਸ਼੍ਰੀ ਅਕਾਲ। ਟਿੱਕੀਆਂ ਪਾ ਰੱਖੀ ਆ।
ਦਹੀਂ ਆ ਇੰਨੀ ਬਰਫ?
ਨਾਲ ਲੱਸੀ।
ਹਾਂ,
ਮੈਂ ਟਿੱਕੇ ਲਿਆ ਕੇ ਪਾਤੀਆਂ ਜਿੰਨੇ ਸੀਗੀਆਂ।
ਅੱਜ ਲੇਟ ਹੋ ਗਏ ਮੈਂ ਰੋਟੀ ਖਾਣ ਨੂੰ।
ਅੱਜ ਤਾਂ ਹੁਣ ਵੀ ਜੀ ਨਹੀਂ ਕਰਦਾ ਸੀ, ਬਾਹਲੀ ਗਰਮੀ ਆਈ ਜਾਂਦੀ ਆ।
ਗਰਮੀ ਦਾ ਫੱਟੇ ਚੱਕ ਰੱਖਿਆ ਗਰਮੀ ਦਾ।
ਮੈਂ ਆਖਿਆ ਭਈ ਮੈਂ ਤਾਂ ਸਹਿਜ ਰੋਟੀ ਨੂੰ ਜੀ ਨਹੀਂ ਕਰਦਾ, ਹਾਰ ਕੇ ਬੈਠੀ ਗਈ। ਮੈਂ ਕਿਹਾ ਚੱਲ ਇੱਕ ਅੱਧੀ ਖਾ ਲੈਂਦੇ ਆਗੇ, ਤੇ ਗਰਮੀ ਬਹੁਤ ਜ਼ਿਆਦਾ ਆ ਤੇ ਰੋਟੀ ਕੰਨ ਝਾਕਣ ਨੂੰ ਜੀ ਨਹੀਂ ਕਰਦਾ, ਤੇ ਆਲਾ ਦਾ ਨਹਾ ਕੇ ਬਸ ਮੰਜੇ ਤੇ ਬਹਿ ਜੀਏ।
8:25 ਹੋ ਗਈ। ਥੋੜੀ ਖਾ ਲੈ, ਗਰਮੀ ਤਾਂ ਉਹ ਵੀ ਠੀਕ ਰਹਿੰਦਾ ਬੰਦਾ।
ਖਾਵਾਂਗੇ ਥੋੜੀ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ, ਜੁੜੇ ਰਹੋ channel ਦੇ ਨਾਲ।
ਸਾਰਿਆਂ ਨੂੰ ਰੋਟੀ ਰੋਕਤੀ।
ਲਾਇਕ ਸ਼ੇਅਰ ਕਮੈਂਟ ਪਹਿਲੀਆਂ 'ਚ ਹੀ ਕਰ ਦਿਆ ਕਰੋ, ਜਮਾ ਨਾ ਭੁੱਲਿਓ ਕਦੇ ਵੀ। ਤੇ ਜੇ ਫੇਸਬੁੱਕ ਤੇ ਦੇਖਦੇ ਤਾਂ ਫੋਲੋ ਵੀ ਕਰ ਦਿਆ ਕਰੋ। ਤੇ ਜੇ ਬੇਟਾ ਰੋਟੀ ਖਾਣੀ ਆ ਤੇ ਅੰਬ ਵੀ ਪਏ ਨੇ ਅੱਜ ਵਾਧੂ, ਜਵਾਕਾਂ ਦੇ ਖਾਈ ਆ ਤੇ ਅੰਬਾਂ ਨਾਲ ਰੋਟੀ ਖਾ ਲਓ ਅੱਜ ਮੇਰੇ ਕੋਲ, ਜਿੰਨੇ ਕਿਸੇ ਨੂੰ ਭੁੱਖ ਲੱਗੀ ਹੈਗੀ।
ਠੀਕ ਹੈ ਜੀ ਮਾਤਾ ਜੀ,
ਧੰਨਵਾਦ ਤੁਹਾਡੇ।
ਦੇਸੀ ਲੱਸੀ ਵੀ।
ਧੰਨਵਾਦ। ਦੇਸੀ ਲੱਸੀ, ਲੱਸੀ ਦੇਸੀ ਹੁੰਦੀ ਹੈ।
ਦੇਸੀ ਦੀ ਟੇਸਟੀ।
ਅੱਛਾ, ਟੇਸਟੀ। ਅੱਛਾ, ਆਪ ਤੁਸੀਂ ਕੀ ਕਹੋਗੇ ਪੁੱਤਰ?
ਇਹ ਤਾਂ ਪਤਾ ਨਹੀਂ ਲੱਸੀ ਨਾਲ ਹੀ ਰੱਜੂ ਕੰਦੀ ਨਾਲ।
ਅੱਜ ਦੇ ਵਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਵਧੀਆ ਲੱਗਿਆ ਤਾਂ ਲਾਈਕ ਵਗੈਰਾ ਸ਼ੇਅਰ ਵੀ ਕਰਿਓ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਵੀ ਕਰ ਦਿਓ, ਨਵੇਂ channel subscribe ਜ਼ਰੂਰ ਕਰ ਦਿਓ। ਧੰਨਵਾਦ ਸਰ।
ਹਾਂ ਭਾਈ, ਇਹਨਾਂ ਦਾ ਵੀ channel ਆ, ਮੇਰੀ ਅੱਛੀ ਭਤੀਜੀ ਇਹ ਆਪਣੇ ਹੈਪੀ ਦੀ ਕੁੜੀ।
ਪੀਣੀ ਆ ਤਾਂ ਪੀ ਲਓ ਲੱਸੀ।
ਹਾਂ, ਤੇ ਸਹਿਜ ਤਾਜ, SAHIJTAJ ਤਾਜ। ਹਾਂ, channel ਇਹਨਾਂ ਦਾ ਵੀ subscribe ਕਰਿਓ, ਫੋਲੋ ਜ਼ਰੂਰ ਕਰਿਓ। ਤੇ ਇਸੇ ਦੇ ਨਾਲ ਸਮਾਪਤੀ ਆਪਣੇ ਅੱਜ ਦੇ ਪ੍ਰੋਗਰਾਮ ਦੀ। ਮਿਲਦੇ ਹਾਂ ਕੱਲ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।